ਅੱਜ ਦਾ ਅ, ਅੱਜ ਦਾ ਦਿਨ ਸਿਰਫ ਇੱਕ ਫੰਕਸ਼ਨ ਨਹੀਂ ਹੈ, ਇਹ ਮੇਰੇ ਪਾਪਾ ਵਰਿੰਦਰ ਘੁੰਮਣ ਦੀ ਯਾਦ ਦਾ ਦਿਨ ਹੈ। ਪਾਪਾ ਕੋਈ ਆਮ ਬਾਡੀ ਬਿਲਡਰ ਨਹੀਂ ਸੀ ਬਾਕੀਆਂ ਵਾਂਗੂ। ਜੋ ਚੀਜ਼ ਉਹਨਾਂ ਨੂੰ ਸਾਰਿਆਂ ਤੋਂ ਡਿਫਰੈਂਟ ਕਰਦੀ ਹੈ ਕਿ ਉਹ ਵੈਜੀਟੇਰੀਅਨ ਬਾਡੀ ਬਿਲਡਰ ਸੀ ਤੇ ਉਹਨਾਂ ਨੇ ਨਾਨ ਵੈਜੀਟੇਰੀਅਨ ਬਾਡੀ ਬਿਲਡਰਸ ਨਾਲ ਕੰਪੀਟ ਕਰਕੇ ਵੀ ਉਹ ਉਹਨਾਂ ਨੇ ਮੈਡਲਸ ਜਿੱਤੇ। ਸਿਰਫ ਪੰਜਾਬ ਨਹੀਂ, ਪੂਰੇ ਇੰਡੀਆ ਤੇ ਆਪਣਾ ਨਾਮ ਰੋਸ਼ਨ ਕੀਤਾ ਤੇ ਸਾਰਿਆਂ ਨੂੰ ਪ੍ਰਾਊਡ ਫੀਲ ਕਰਾਇਆ। ਪਾਪਾ ਸਿਰਫ ਇੱਕ ਐਥਲੀਟ ਨਹੀਂ ਸਨ, ਉਹ ਇਨਸਪੀਰੇਸ਼ਨ ਸੀ। ਉਹਨਾਂ ਨੇ ਹੀ ਇਨਸਪਾਇਰ ਕੀਤਾ ਮੈਨੂੰ ਵੀ ਜਿਮ ਸਟਾਰਟ ਕਰਨ ਦੇ ਲਈ। ਉਹਨਾਂ ਨੂੰ ਵੇਖ ਕੇ ਮੈਨੂੰ ਵੀ ਆਪਣੀ ਬਾਡੀ ਨਾਲ ਪਿਆਰ ਹੋਇਆ ਕਿ ਸਾਨੂੰ ਇਹਦੀ ਟੇਕ ਕੇਅਰ ਕਰਨੀ ਚਾਹੀਦੀ ਹੈ। ਉਹਨਾਂ ਨੂੰ ਵੇਖ ਕੇ ਵੀ ਮੈਂ ਸਵੇਰੇ ਤਿੰਨ ਚਾਰ ਵਜੇ ਉੱਠ ਕੇ ਮੈਂ ਵੀ ਆਪਣਾ ਜਿਮ ਸਟਾਰਟ ਕਰਦੀ ਸੀ, ਟ੍ਰੈਡਮਿਲ ਟ੍ਰੇਨ ਕਰਨਾ ਆਪਣੀ ਬਾਡੀ ਨੂੰ। ਉਹਨਾਂ ਨੇ ਇੰਡੀਆ ਦਾ ਉਹਨਾਂ ਨੇ ਇੰਡੀਆ ਦਾ ਨਾਮ ਦੁਨੀਆ ਭਰ 'ਚ ਰੋਸ਼ਨ ਕੀਤਾ, ਬਿਨਾਂ ਸਟੀਰੋਇਡਸ, ਬਿਨਾਂ ਸ਼ਾਰਟਕਟ, ਸਿਰਫ ਆਪਣੀ ਮਿਹਨਤ ਤੇ ਡਿਟਰਮੀਨੇਸ਼ਨ ਦੇ ਨਾਲ। ਪੱਚੀ ਸਾਲ ਉਹਨਾਂ ਨੇ ਇਸ ਗੇਮ ਨੂੰ ਦਿੱਤੇ। ਮੇਰੇ ਲਈ ਪਾਪਾ ਮੇਰੇ ਹੀਰੋ, ਮੇਰੀ ਟੀਚਰ, ਮੇਰੀ ਸਟਰੈਂਥ ਸੀ ਤੇ ਹੁਣ ਵੀ ਹੈ ਤੇ ਹਮੇਸ਼ਾ ਰਹਿਣਗੇ। ਉਹਨਾਂ ਨੇ ਸਿਖਾਇਆ ਕਿ ਜ਼ਿੰਦਗੀ 'ਚ ਕਦੇ ਵੀ ਗਿਵ ਅਪ ਨਹੀਂ ਕਰਨਾ। ਉਹਨਾਂ ਨੇ ਆਪਣੀ ਮੰਮਾ ਦੀ, ਆਪਣੇ ਯੰਗਰ ਬ੍ਰਦਰ ਦੀ ਡੈਥ ਦੇਖੀ, ਫਿਰ ਵੀ ਉਹਨਾਂ ਨੇ ਸਾਡੇ ਤਿੰਨਾਂ ਭੈਣ ਭਰਾਵਾਂ ਨੂੰ ਕਦੀ ਸ਼ੋਅ ਨਹੀਂ ਕੀਤਾ ਕਿ ਅੰਦਰੋਂ ਭਾਵੇਂ ਉਹ ਕਿੰਨੇ ਹੀ ਟੁੱਟੇ ਹੋਣ। ਉਹਨਾਂ ਦੇ ਹਮੇਸ਼ਾ ਆਪਾਂ ਫੇਸ 'ਤੇ ਇੱਕ ਸਮਾਈਲਿੰਗ ਫੇਸ ਹੀ ਦੇਖਿਆ। ਅੱਜ ਜਦ ਮੈਂ ਇਹ ਪਾਰਕ ਦਾ ਨਾਮ ਦਾ ਬੋਰਡ ਵੇਖਦੀ ਹਾਂ, ਵਰਿੰਦਰ ਘੁੰਮਣ ਪਾਰਕ, ਤੇ ਲੱਗਦਾ ਹੈ ਕਿ he is with her, he is with us। ਬੱਚਿਆਂ ਨੂੰ ਇਨਸਪਾਇਰ ਕਰ ਰਹੇ ਨੇ ਕਿ ਫਿਟ ਰਹੋ, ਕਲੀਨ ਰਹੋ ਤੇ ਪ੍ਰਾਊਡ ਇੰਡੀਅਨ ਬਣੋ। ਪਰ ਇੱਕ ਗੱਲ ਮੈਂ ਅੱਜ ਸਭ ਨੂੰ ਯਾਦ ਕਰਵਾਉਣਾ ਚਾਹਾਂਗੀ, ਪਾਪਾ ਸਿਰਫ ਇੱਕ ਨਾਮ ਨਹੀਂ ਸਨ, ਉਹ ਇੱਕ ਮਿਸ਼ਨ ਸਨ। ਉਹਨਾਂ ਦੀ ਸਡਨ ਡੈਥ ਦੇ ਪਿੱਛੇ ਜੋ ਵੀ ਸੱਚ ਹੈ, ਉਹ ਜ਼ਰੂਰ ਬਾਹਰ ਆਉਣਾ ਚਾਹੀਦਾ ਹੈ। ਉਹਨਾਂ ਨੇ ਪੰਜਾਬ ਦਾ, ਪੂਰੇ ਇੰਡੀਆ ਦਾ ਨਾਮ ਵਰਲਡ ਵਾਈਡ ਰੋਸ਼ਨ ਕੀਤਾ। He really don't deserve this kind of death। ਮੈਂ ਪੂਰੀ ਕੋਸ਼ਿਸ਼ ਕਰਾਂਗੀ ਉਹਨਾਂ ਦੀ ਲੈਗੇਸੀ, ਉਹਨਾਂ ਦਾ ਮਿਸ਼ਨ ਅਸੀਂ ਅੱਗੇ ਲੈ ਕੇ ਜਾਈਏ ਸਾਰੇ। ਤੇ ਮੈਨੂੰ ਸਰ ਨਿਤਿਨ ਕੋਹਲੀ ਨੂੰ thank you ਹੈ ਕਿ ਤੁਸੀਂ ਸਾਡੇ ਨਾਲ ਹੋ ਇੱਥੇ, ਤੇ ਗਵਰਨਮੈਂਟ ਨੂੰ ਵੀ ਇਹ ਹੈ ਕਿ ਉਹ ਸਾਡੀ ਸਪੋਰਟ ਕਰਨ।
ਅੱਜ ਬਣਿਆ ਸੀ ਅੱਜ ਤੋਂ ਚਾਰ ਮਹੀਨੇ ਪਹਿਲਾਂ। ਇਹ ਫਿਟ ਸੈਂਟਰ ਦੀ ਮੈਂ ਅਨਾਉਂਸਮੈਂਟ ਉਦੋਂ ਹੀ ਕੀਤੀ ਸੀ ਤੇ ਉਹਦੀ ਵਰਕਿੰਗ ਕਰਦੇ ਕਰਦੇ ਡੈਫੀਨਿਟਲੀ ਅਸੀਂ ਚਾਰ ਪੰਜ ਕੋਰਟ ਬਣਾਏ ਵੀ ਹੈ। ਦੋ ਦੀ ਇਨੌਗਰੇਸ਼ਨ ਅਸੀਂ ਕਰਨ ਜਾ ਰਹੇ ਹਾਂ ਤੇ ਇੱਕ ਕੋਰਟ ਆਦਰਸ਼ ਨਗਰ, ਇੱਕ ਰਾਮਾ ਮੰਡੀ ਤੇ ਇੱਕ ਸੂਰਿਆ ਇਨਕਲੇਵ 'ਚ ਵੀ ਬਣ ਕੇ ਤਿਆਰ ਆ ਆਲਮੋਸਟ। ਉਹਦਾ ਕੰਮ ਰੁਕਿਆ ਹੋਇਆ ਸੀ ਕਿਉਂਕਿ ਅਸੀਂ ਚਾਹੁੰਦੇ ਸੀ ਕਿ ਇਹ ਦੋਨੋਂ ਕੰਪਲੀਟ ਹੋ ਜਾਣ ਤੇ ਫਿਰ ਇਹਦੀ ਇਨੌਗਰੇਸ਼ਨ ਕਰਾਂਗੇ। ਫਿਰ ਸਾਡੇ ਭਰਾ, ਸਾਡੀ ਸ਼ਹਿਰ ਦੀ ਸ਼ਾਨ, ਜਦੋਂ ਵਰਿੰਦਰ ਘੁੰਮਣ ਜੀ ਦਾ ਸਵਰਗਵਾਸ ਹੋ ਗਿਆ। ਫਿਰ ਅਸੀਂ ਇਹਦੀ ਇਨੌਗਰੇਸ਼ਨ ਡਿਲੇ ਕਰਕੇ ਉਹਦੇ ਭੋਗ ਤੋਂ ਬਾਅਦ ਅੱਜ ਲਈ ਰੱਖੀ ਸੀ ਤੇ ਮੇਰਾ ਦਿਲ ਸੀ ਕਿ ਇਹ ਅੰਕਲ ਦੇ ਹੱਥੋਂ ਜਾਂ ਉਹਨਾਂ ਦੀ ਬੇਟੀ ਦੇ ਹੱਥੋਂ ਹੋਏ, ਤੇ ਮੈਂ ਰਿਕੁਐਸਟ ਕੀਤੀ ਫੈਮਿਲੀ ਨੂੰ। ਮੈਂ ਅੰਡਰਸਟੈਂਡ ਕਰਦਾ ਹਾਲਾਤ ਇਹੋ ਜਿਹੇ ਨੇ ਕਿ ਹੱਲੇ ਨਹੀਂ ਮੂਡ ਹੁੰਦਾ, ਪਰ ਮੈਨੂੰ ਸੀਗਾ ਵੀ ਆਪਾਂ ਉਸ ਭਰਾ ਦੀ ਯਾਦ ਜੋ ਜੋ ਅਸੀਂ ਸਾਰੇ ਰਲ ਮਿਲ ਕੇ ਉਹਦੀ ਸ਼ਾਨ ਵਿੱਚ ਕਰ ਸਕੀਏ, ਸਾਨੂੰ ਸਾਰਿਆਂ ਨੂੰ ਆਪਣਾ ਆਪਣਾ ਯੋਗਦਾਨ ਪਾਉਣਾ ਚਾਹੀਦਾ, ਜਿਹੜਾ ਸਿਰਫ ਸ਼ਹਿਰ ਦੀ ਸ਼ਾਨ ਨਹੀਂ ਸੀ, ਸਾਡੇ ਸਟੇਟ ਦੀ ਸ਼ਾਨ ਵੀ ਸੀ, ਸਾਡੇ ਦੇਸ਼ ਦੀ ਸ਼ਾਨ ਵੀ ਸੀ। ਤੇ ਬੜੀ ਮੰਦਭਾਗੀ ਉਹਨਾਂ ਦੀ ਮੌਤ ਹੋਈ ਹੈ, ਪਰ ਇਸ ਪਾਰਕ ਦਾ ਮੈਂ ਅੱਜ ਇਨੌਗਰੇਸ਼ਨ ਬੇਟੀ ਕੋਲੋਂ ਕਰਾ ਕੇ ਮੇਰੇ ਮਨ ਨੂੰ ਬੜੀ ਹੀ ਸ਼ਾਂਤੀ ਪ੍ਰਾਪਤ ਹੋਈ ਹੈ। ਬਾਕੀ ਸਰਕਾਰੀ ਤੌਰ ਤੇ ਵੀ ਮੈਂ ਜ਼ਰੂਰ ਐਫਰਟ ਕਰਾਂਗਾ ਕਿ ਜੋ ਇਨਸਾਫ ਹੈ ਉਹਨਾਂ ਨੂੰ ਮਿਲ ਸਕੇ। Thank you.